चल रहा जगह जनशर बारे सावधान हो जाए ये इलेक्शन चल रही है पुलिस की पूरी नजर आई होर भी इस तरह नजायज माइनिंग करता पड़ेगा तो उस तुरंत कार्रवाई ਦਾਰ ਕਰਕੇ ਅਸੀਂ ਜਿਹੜੀ ਅਗਲੀ ਇਨਵੈਸਟੀਗੇਸ਼ਨ ਵੀ ਸ਼ੁਰੂ ਕਰ ਦਿੱਤੀ ਹੈ ਹੁਣ ਤੱਕ ਕੋਈ ਬੰਦਾ ਗ੍ਰਿਫਤਾਰ ਨਹੀਂ ਹੋਇਆ ਜਦ ਇਹ ਸਵਾਲ ਵਿੱਚ ਛੱਡੇ ਦੇ ਵਿੱਚ ਇਨਵੈਸਟੀਗੇਸ਼ਨ ਚੱਲ ਰਹੀ ਹੈ ਅਸੀਂ ਪਰਚਾ ਤੱਕ ਕਰਕੇ ਇਹਦੀ ਅਗਲੀ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਹੈ ਰਕੀ ਗੱਲ ਇਹ ਹੈ ਜਮਲ ਸਿੰਘ ਦੇ ਵਿੱਚ ਹੀ ਮਾਮਲਾ ਹੈ ਰੋਕ ਜਮਲ ਸਿੰਘ ਦੇ ਵਿੱਚ ਇੱਕ ਏਰੀਆ ਪੈਂਦਾ ਸੁੰਟੀ ਉੱਥੇ ਕਿਤੇ ਰਾਤ ਲੈਜ ਮਾਈਨਿੰਗ ਹੋ ਰਹੀ ਸੀ ਜਿਸ ਨੂੰ ਜਿਹੜਾ ਐਕਸ਼ਨ ਤੇ ਐਸ.ਓ. ਸਾਹਿਬ ਦਾ ਫੋਨ ਆਇਆ ਤੇ ਜਿਹਦੇ ਤਹਿਤ ਅਸੀਂ ਇਹਦੇ ਤੋਂ ਪੁਲਿਸ ਪਾਰਟੀ ਭੇਜੀ ਭੇਜੀ ਹੈ ਤੇ ਉੱਥੇ ਲੈਜ ਮਾਈਨਿੰਗ ਹੋ ਰਹੀ ਸੀ ਜੋਕੇ ਐਕਸ਼ਨ ਅਤੇ ਐਸਡੀਓ ਸਾਹਿਬ ਨੇ ਸਾਨੂੰ ਰੈਕਸੀ ਰੂਪ ਚ ਜੋ ਦਿੱਤਾ ਅਸੀਂ ਉਹਦੇ ਅਨੁਸਾਰ ਉਹਦੀ ਬਣਦੀ ਕਰ ਲਈ ਅਮਲ ਵਿੱਚ ਲੈਂਦੀ ਹੈ ਤੇ ਪਰਚਾ ਦਰਜ ਕਰਕੇ ਅਸੀਂ ਜਿਹੜੀ ਅਗਲੀ ਇਨਵੈਸਟੀਗੇਸ਼ਨ ਉਹਦੀ ਸ਼ੁਰੂ ਕਰ ਦਤੀ ਹੈ ਸਰ ਮਸ਼ੀਨਰੀ ਜਾਂ ਕੋਈ ਬੰਦੇ ਫੜੇ ਕਿ ਹਾਲੇ ਤੱਕ ਕੋਈ ਬੰਦਾ ਗ੍ਰਿਫਤਾਰ ਨਹੀਂ ਹੋਇਆ ਇਹਦੇ ਇਹਦੇ ਸਬੰਧ ਵਿੱਚ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਅਸੀਂ ਪਰਚਾ ਦਰਜ ਕਰਕੇ ਇਹਦੀ ਅਗਲੀ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਹੈ ਬਾਕੀ ਗੱਲ ਇਹ ਹੈ ਭਾਵੇਂ ਇਲੈਕਸ਼ਨ ਦਾ ਪੀਰੀਅਡ ਚੱਲ ਰਿਹਾ ਇਹ ਜਲੇ ਜਲੇ ਆਪਣੇ ਕ੍ਰੈਸ਼ਨਾ ਵਾਲੇ ਉਹ ਸਾਵਧਾਨ ਹੋ ਜਾਣਾ ਇਹਨਾਂ ਸੋਚਣ ਕਿ ਇਲੈਕਸ਼ਨ ਚੱਲ ਰਹੀ ਆ ਪੁਲਿਸ ਦੀ ਪੂਰੀ ਨਜ਼ਰ ਆ ਜਿਸ ਜੇ ਕੋਈ ਹੋਰ ਵੀ ਇਸ ਤਰ੍ਹਾਂ ਨਜਾਇਜ਼ ਮੈਨੀ ਕਰਦਾ ਫੜੇਗਾ ਤਾਂ ਉਸ ਤੇ ਤੁਰੰਤ ਕਾਰਵਾਈ ਕੀਤੀ ਜਾਵੇਗੀ